ਹੈਲੋ, ਹਾਂ ਮਨੇ। ਉਹ ਜਾ ਯਾਰ, ਮੈਂ ਤਾਂ ਤੈਨੂੰ ਵੀ ਡਿੱਕੀ ਜਾਂਦਾ ਸੀ ਇੱਥੇ ਬੈਠਾ ਵੀ ਆਊਗਾ। ਚੱਲ ਕੱਲਾ ਹੀ ਜਾਉਣਾ ਮੈਂ। ਚੰਗੋ ਫਿਰ। ਇਹ ਵੀ ਨਾ ਆਖੇ ਮੈਨੂੰ ਕਹਿੰਦਾ ਆ। ਚੱਲ ਕੱਲੇ ਨੂੰ ਹੀ ਜਾਣਾ ਪਊ ਅੱਜ ਤਾਂ।
ਚੱਕੋ।
ਆ ਲਓ ਜੀ ਲਓ। ਆ ਪਹਿਲਾਂ ਤਾਂ ਕਿਤੇ ਦੇਖੇ ਨਹੀਂ ਪਿੰਡ 'ਚ, ਖੜੇ ਹੋ ਜਾਓ। ਤੁਸੀਂ ਕੌਣ?
ਹਾਂਜੀ।
ਪਹਿਲਾਂ ਤਾਂ ਕਿਤੇ ਦੇਖੇ ਨਹੀਂ ਪਿੰਡ 'ਚ। ਓਹੋ ਯਾਰ, ਅੱਜ ਤਾਂ ਗਰਮੀ ਬਾਹਲੀ ਹੈਗੀ, ਅੱਜ ਤਾਂ ਅਮਨਾ ਵੀ ਸਾਥ ਛੱਡ ਗਿਆ। ਮੈਂ ਕਿਹਾ ਸੀਗਾ ਵੀ ਆਇਆ ਚੱਲੀਏ ਕਾਲਜ, ਕਹਿੰਦਾ ਨਹੀਂ। ਚੱਲ ਜਾਨਾ ਘਰੇ। ਉਹ ਅੱਜ ਯਾਰ ਨਵੀਂ ਜੀ ਦੇਖੀ ਆ, ਨਾ ਵਿਆਹੀ ਵੀ ਲੱਗਦੀ ਤੇ ਨਾ ਕੁਵਾਰੀ ਜੀ ਲੱਗਦੀ ਆ। ਚਲੋ ਕਰਦੇ ਆ ਪਤਾ ਇਹਦਾ ਵੀ, ਊਂ ਹੈ ਤਾਂ ਸੋਹਣੀ ਸੀ। ਉਹ ਚੱਲ ਯਾਰ, ਐਵੇਂ ਉਹਦੀ ਯਾਦ ਚ ਕਾਹਤੋਂ ਐਵੇਂ ਉਹਨੂੰ ਚੇਤੇ ਕਰੀ ਜਾਣਾ, ਸਾਡੀ ਤਾਂ ਬੇਬੇ ਨੇ ਵੀ ਨਹੀਂ ਮੰਨਣਾ।
ਇਹ ਕੌਣ ਸੀਗਾ? ਇੰਨੇ ਪਿਆਰ ਨਾਲ ਦੇਖ ਰਿਹਾ ਸੀ ਨਾ। ਆਖੇ ਤੂੰ ਕੌਣ ਹੈ? ਬੰਦਾ ਵੀ ਠੀਕ ਹੀ ਸੀ ਨਾ।
ਲੈ। ਜਵਾਕ ਜਿਹਾ ਸਵੇਰ ਦਾ ਗਿਆ ਗਾ ਭੁੱਖਣ ਭਾਣਾ, ਨਾ ਰੋਟੀ ਖਾ ਕੇ ਗਿਆ। ਚੱਲ ਆਉਂਦੇ ਨੂੰ ਭੋਰਾ ਕੁਛ ਚੌਲ ਹੀ ਬਣਾ ਕੇ ਰੱਖ ਦਿੰਦੀ।
ਉਹ ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਥੱਪੜ ਖਾਵੇਂਗਾ। ਵਿਆਹ ਕਰਾਉਣ ਨੂੰ ਜੀ ਕਰਦਾ ਇਹਦਾ, ਪੜ੍ਹਦਾ ਲੈ ਪਹਿਲਾਂ।
ਉਹ ਕੋਈ ਨਾ, ਪੜਿਆ ਵੀ ਜਾਊ ਬੇਬੇ।
ਪੜਿਆ ਜਾਊਗਾ। ਪਤਾ ਨਹੀਂ ਵਿਆਹ ਦਾ ਕਿੱਧਰੋਂ ਇਹਦੇ ਭੂਤ ਸਵਾਰ ਹੋਇਆਗਾ।
ਕੀ ਬਣਾਉਣੀ ਆ ਤੂੰ?
ਮੈਂ ਚੌਲ ਬਣਾਉਣੀ ਹੈਗੀ।
ਸੱਚੀ?
ਹਾਂ।
ਚੱਲ ਸਵਾਦ ਜੇ ਬਣਾ ਲਈ, ਮੈਨੂੰ ਭੁੱਖ ਬਹੁਤ ਲੱਗੀ ਆ।
ਸਵਾਦ ਜੇ ਅੱਗੇ ਸਵਾਦ ਨਹੀਂ ਹੁੰਦੇ। ਅੱਜ ਸਵਾਦ ਬੇਸਵਾਦ ਪਰਖਦਾ।
ਉਹ ਬਣਾ ਲਈ, ਕੋਈ ਨਾ, ਤੂੰ ਤਾਂ ਐਵੇਂ ਹੀ ਬੋਲਦੀ ਰਹਿਨੀ ਆ।
ਬੋਲਦੀ ਰਹਿਨੀ ਆ। ਆ ਲਫ਼ਜ਼ ਮੁੜ ਕੇ ਨਾ ਮੈਨੂੰ ਸੁਣ ਜੇ।
ਉਹ ਫੇਰ ਦੱਸ ਕੀ ਹੁੰਦਾ, ਗੀਤ ਹੀ ਗਾਉਂਦਾ ਸੀ। ਨਾਲੇ ਆ ਕਾਪੀ ਰੱਖ ਲਾ, ਮੈਂ ਅੰਦਰ ਜਾ ਕੇ ਪੈਣਾ। ਚੰਗਾ।
ਪੈ ਜਾ।
ਚੰਗਾ ਫਿਰ, ਮੈਨੂੰ ਹਾਕ ਮਾਰ ਲਈ ਜਦੋਂ ਚੌਲ ਬਣ ਗਏ।
ਚੰਗਾ। ਹੂੰ। ਵਿਆਹ ਕਰਾਉਣ ਨੂੰ ਜੀ ਕਰਦਾ ਇਹਦਾ, ਹੁਣੇ ਆ ਗਿਆ ਇਹ ਵਿਆਹ ਕਰਾਉਣ ਵਾਲਾ। ਹੂੰ। ਹਜੇ ਜੈ ਖਾਣੇ ਦਾ ਜੰਮ ਮੁੱਕਿਆ ਨਹੀਂ, ਪਹਿਲਾਂ ਇਹਨੇ ਵਿਆਹ ਕਰਾਉਣਾ ਗਾ।
ਚੱਲ ਯਾਰ, ਦਸ ਮਿੰਟ ਆਰਾਮ ਕਰਦੇ ਆ, ਨਾਲੇ ਰੋਟੀ ਰੋਟੀ ਖਾਂਦੇ ਆ, ਫੇਰ ਦੇਖਦੇ ਆ ਬਾਹਰ ਜਾਵਾਂਗੇ। ਲੈ ਫੋਨ ਦੇਨੇ ਆ ਦਸ ਮਿੰਟ। ਉਹ ਯਾਰ ਮੇਰਾ ਨਹੀਂ ਫੋਨ ਦੇਖਣ ਨੂੰ ਜੀ ਕਰਦਾ, ਮੇਰੀ ਤਾਂ ਉਹੀ ਚੇਤੇ ਆਈ ਜਾਂਦੀ ਆ। ਪਤਾ ਨਹੀਂ ਕੌਣ ਸੀਗੀ, ਹੱਸ ਕੇ ਤਾਂ ਗਈ ਸੀ ਹਨਾ, ਹਨਾ ਸੋਹਣੀ ਸੀਗੀ।
ਚੱਲ।
ਮੋਟੇ ਕਿਵੇਂ ਆ?
ਉਹ ਕਿਵੇਂ ਆ ਗੈਰੀ?
ਸੈੱਟ ਆ?
ਹਾਂ ਹਾਂ, ਆਇਆ ਬਹਿ ਜਾ।
ਬਹਿ ਗਿਆ। ਹੋਰ ਤੂੰ ਦੱਸ, ਠੀਕ ਆ?
ਹਾਂ ਹਾਂ, ਵਧੀਆ।
ਤੂੰ ਯਾਰ ਬੜੀ ਫੁੱਦੂ ਗੱਲ ਕੀਤੀ ਅੱਜ ਤਾਂ, ਬਸ ਮੈਨੂੰ ਤੇਰਾ ਪਤਾ ਲੱਗ ਗਿਆ। ਤੇਰੇ ਖਾਤਰ ਗੋਲ ਗੱਪੇ ਬਣਾਏ, ਨਾਲੇ ਉਹਨਾਂ ਚ ਆਲੂ ਪਾਏ, ਨਾਲੇ ਪਿਆਜ਼, ਨਾਲੇ ਹਰੀਆਂ ਮਿਰਚਾਂ।
ਉਹ ਭੈਣ ਦਾ ਵੀਰੇ ਆਹੀ ਕੁਛ ਤਾਂ ਪੈਂਦਾ ਹੁੰਦਾ, ਹੋਰ ਦੱਸ ਉਹਦੇ ਚ ਕੀ ਪੈਂਦਾ ਹੁੰਦਾ?
ਐਂ ਤਾਂ ਪਾਣੀ ਵੀ ਪੈਂਦਾ ਹੁੰਦਾ, ਉਹ ਤੂੰ ਭੁੱਲ ਹੀ ਗਿਆ।
ਨਾ ਕੋਈ ਨਾ, ਦੱਸ ਹੋਰ ਦੱਸ ਫਿਰ।
ਕੇਲਿਆਂ ਦਾ ਜੂਸ ਬਣਾਇਆ, ਬੜਾ ਸਮਾਨ ਸੀ।
ਹੋਰ ਕੀ ਬਣਾਇਆ?
ਕੇਲਿਆਂ ਦੇ ਪੌਪਕੌਰਨ ਵੀ ਚਲਾਏ, ਨਾਲ ਬੈਸ ਕਰੀਮ ਵਾਲੇ ਬਿਸਕੁਟ, ਤੇਰੇ ਫੇਵਰੇਟ, ਕਾਲੇ ਰੰਗ ਦੇ ਚਾਕਲੇਟ ਵਾਲੇ, ਜਿਹੜੇ ਤੂੰ ਖਾਣਾ ਨਾ ਕਰਕੇ ਐ ਐ ਖਾਣਾ ਹੁੰਦਾ।
ਤੇ ਤੂੰ ਲੈ ਆਉਂਦਾ ਮੇਰੇ ਵਾਸਤੇ। ਫਿਰ ਤੂੰ ਲੈ ਆਉਂਦਾ ਯਾਰ, ਲਿਫਾਫੇ ਚ ਪਾ ਕੇ ਲਿਆਉਂਦਾ, ਨਾਲੇ ਬੇਬੇ ਵਾਸਤੇ ਲਿਆਉਂਦਾ।
ਹਾਂ, ਉਹ ਕੈਮਰੇ ਲੱਗੇ ਹੋਏ ਸੀ ਉੱਥੇ, ਮਤਲਬ ਸੇਵਾ ਕਰਦਾ ਸੀ, ਸਾਰੇ ਸੇਵਾਦਾਰ ਕੁੱਟਦੇ, ਅਠਾਰਾਂ ਵੀਹ ਜਣੇ ਸੀ। ਤੂੰ ਤਾਂ ਛਡਾਉਣ ਵੀ ਨਹੀਂ ਆਉਣਾ ਸੀ, ਤੂੰ ਤਾਂ ਕਹਿਣਾ ਸੀ ਮੇਰਾ ਹਾਲਾ ਬਾਕੀ ਚੋਰੀ ਕਰਦਾ, ਉਹ ਤਾਂ ਫੜਿਆ ਗਿਆ।
ਨਾ ਉਦੋਂ ਤਾਂ ਤੂੰ ਕਹਿੰਦਾ ਸੀ ਮੈਂ ਆ ਮੂਹਰੇ ਸਾਰਿਆਂ ਨਾਲੋਂ।
ਹਾਂ, ਮੂਰੇ ਤਾਂ ਮੈਂ ਹੀ ਸੀਗਾ ਬਤਾਉਣ ਚ।
ਆ ਕੱਪੜੇ ਇਹ ਕਿਵੇਂ ਲਵੇੜੀ ਫਿਰਦਾ ਓਏ?
ਓਏ ਬਸ ਉੱਥੇ ਹੀ ਆਹ ਦੇਖ ਲਾ, ਪਾਣੀ ਪੈ ਗਿਆ ਉੱਤੇ, ਬੁਰਾ ਹਾਲ ਗੋਲ ਗੱਪਿਆਂ ਦਾ ਪਾਣੀ। ਐਂ ਕਰ, ਪਾਣੀ ਜਿਹਾ ਲੱਗਿਆ ਵੇ ਇੱਥੇ, ਚੱਟ ਲਾ ਮਾੜਾ ਜਿਹਾ।
ਤੂੰ ਹੀ ਚੱਟ ਲਾ।
ਹਾਂ, ਉਹ ਤਾਂ ਉਹ- ਹੋਰ ਦੱਸ।
ਬਸ ਵਧੀਆ ਯਾਰ।
ਚਲ ਕੋਈ ਗੱਲਬਾਤ ਸੁਣਾ ਫਿਰ।
ਉਹ ਕੀ ਗੱਲਬਾਤ ਸੁਣਾਵਾਂ ਯਾਰ, ਮੈਨੂੰ ਨਹੀਂ ਆਉਂਦੀ ਅੱਜ ਗੱਲਬਾਤ।
ਫੋਨ 'ਚ ਹੀ ਬੜਾ ਰਹਿਣਾ ਚੌਵੀ ਘੰਟੇ, ਨੂੰ ਰੱਖ ਦਿਆ ਕਰ। ਆ ਇਹਦਾ ਮਾਤਾ ਕਹਿੰਦੀ ਆ ਫੋਨ 'ਚ ਹੀ ਬੜਾ ਰਹਿੰਦਾ।
ਯਾਰ ਤੈਨੂੰ ਕੀ ਦੱਸਾਂ।
ਤੂੰ ਕਿਤੇ ਗਲਤ ਕੰਮ 'ਚ ਤਾਂ ਨਹੀਂ ਪੈ ਗਿਆ?
ਉਹ ਨਹੀਂ ਨਹੀਂ, ਉਹ ਨਹੀਂ ਯਾਰ, ਤੂੰ ਐਂ ਕਰ, ਮੈਂ ਆਉਣਾ, ਤੂੰ ਜਾ।
ਮੈਨੂੰ ਲੱਗਦਾ। ਨਹੀਂ ਤਾਂ ਹੂੰ। ਨਾ, ਤੂੰ ਪਹਿਲਾਂ ਗੱਲ ਦੱਸ ਮੈਨੂੰ।
ਉਹ ਗੱਲ ਨਹੀਂ, ਮੈਂ ਤੈਨੂੰ ਬਾਅਦ ਚ ਦੱਸੂ ਯਾਰ।
ਤੂੰ ਹੱਸਦਾ, ਗੱਲ ਤਾਂ ਹੈਗੀ ਆ ਕੋਈ।
ਉਹ ਨਹੀਂ ਯਾਰ, ਨਹੀਂ।
ਤੂੰ ਲੁੱਚਾ ਬਣਦਾ ਜਾਨਾ।
ਉਹ ਨਹੀਂ ਨਹੀਂ,
ਕੋਈ ਨਾ, ਹੁਣ ਤੂੰ ਮੈਥੋਂ ਗੱਲਾਂ ਲੁਕਾਉਣ ਲੱਗ ਗਿਆ ਨਾ, ਦੇਖ ਲਾ ਮਰਜ਼ੀ ਆ ਤੇਰੀ।
ਉਹ ਦੱਸੂ, ਟਾਈਮ ਆਇਆ ਤੇ ਤੈਨੂੰ ਵੀ ਦੱਸੂ।
ਤੂੰ ਨਹੀਂ ਦੱਸਦਾ।
ਉਹ ਦੱਸੂ, ਅੱਗੇ ਕਿਤੇ ਤੈਨੂੰ ਕੋਈ ਦੱਸਿਆ ਨਹੀਂ।
ਫਿਰ ਤੂੰ ਹੁਣੀ ਦੱਸ ਦੇ, ਹੁਣੀ ਦੱਸ ਦੇ। ਜੇ ਜੇ ਮੈਨੂੰ ਪੱਕਾ ਯਾਰ ਸਮਝਦਾ, ਜੇ ਆਪਣੀ ਐਂ ਵਾਲੀ ਆੜੀ ਹੈ ਨਾ, ਐਂ ਵਾਲੀ ਆੜੀ ਹੈ।
ਉਹ ਨਹੀਂ, ਆਏ ਵਾਲੀ ਤਾਂ ਹੈਗੀ ਹੈਗੀ ਆ ਵੇ, ਆਏ ਵਾਲੀ ਹੈਗੀ ਹੈਗੀ।
ਹਾਂ, ਫਿਰ ਮੈਨੂੰ ਹਾਂ ਫਿਰ ਮੈਨੂੰ ਪੱਕਾ ਦੱਸ ਦੇ।
ਉਹ ਕੋਈ ਨਾ ਦੱਸੂਗਾ, ਟਾਈਮ ਤਾਂ ਆਇਆ ਹੁੰਦੇ।
ਤੂੰ ਬਈ ਨਵੇਂ ਯਾਰ ਬਣਾ ਲਏ ਹੁਣ।
ਉਹ ਨਵੇਂ ਨਹੀਂ ਯਾਰ, ਤੂੰ ਤਾਂ ਭਰਾ ਹੈਗਾ ਮੇਰਾ।
ਹਾਂ, ਫਿਰ ਤੂੰ ਦੱਸਦਾ ਕਦੋਂ ਨਹੀਂ? ਮੈਂ ਤੈਨੂੰ ਸਾਰੀਆਂ ਗੱਲਾਂ ਘਰ ਦੀਆਂ ਵੀ ਦੱਸਦਾ।
ਉਹ ਦੱਸੂਗਾ ਯਾਰ।
ਪਰਸੋਂ ਸਾਡੇ ਘਰੇ ਲੜਾਈ ਹੋਈ, ਤੈਨੂੰ ਦੱਸਿਆ ਨਾ ਮੈਂ? ਮੰਮੀ ਨੂੰ ਕੁੱਟਿਆ ਪਾਪੇ ਨੇ, ਤੈਨੂੰ ਦੱਸਿਆ ਨਾ?
ਤੇ ਫਿਰ ਮੈਂ ਛਡਾਉਣ ਆਉਣਾ ਸੀ ਤਾਂ ਹੀ ਦੱਸਿਆ।
ਹਾਂ, ਸੁਣਾਉਣ ਆਉਣਾ ਸੀ। ਤੈਨੂੰ ਦੱਸਿਆ ਮੈਂ ਭਰਾ ਬਣਾ ਕੇ, ਤੂੰ ਨਹੀਂ ਦੱਸਦਾ ਕੋਈ ਗੱਲ।
ਉਹ ਦੱਸੂਗਾ ਕੋਈ ਨਾ, ਅੱਗੇ ਵੀ ਤੈਨੂੰ ਦੱਸਦਾ ਹੀ ਹੁੰਨਾਗਾ।
ਹਾਂ ਹਾਂ, ਉਹਦੇ ਉਹਦੇ ਪੰਜ ਸੌ ਦੇ ਲਾਪੜੇ ਉਹ ਉਹਦੇ ਤੈਨੂੰ ਦੱਸਿਆ ਨਹੀਂ ਸੀ ਪੰਜ ਸੌ ਪੰਜ ਸੌ ਨੂੰ ਉਹਦੇ ਘਰ ਵਾਲੇ ਨੇ ਵੱਢਿਆ ਕਿੰਨਾ, ਉਹਦੇ ਗੁੱਤ ਖਿਲਾਰ, ਉਹਦਾ ਬੁਰਾ ਹਾਲ ਉਹਦਾ ਬੜਾ ਬਾਈ। ਇੱਕ ਗੱਲ ਦਾ ਮੈਨੂੰ ਹਾਸੀ ਆਵੇ, ਇੱਕ ਗੱਲ ਦਾ ਮੈਨੂੰ ਰੋਣ ਆਵੇ।
ਉਹ ਕਿਉਂ?
ਉਹਦੇ ਦੇ ਲਾਫੜੇ ਤੇ ਲਾਫੜਾ, ਇਧਰੋਂ ਵੀ ਲਾਫੜਾ, ਇਧਰੋਂ ਵੀ ਲਾਫੜਾ। ਉਹਦਾ ਬੂਥਾ ਉਹ ਉਹ ਜਦੋਂ ਤੇ ਪਹਿਲਾ ਥਾਪੜਾ ਮਰੇ, ਨਲੀ ਬੁੱਲਾਂ ਦਾ ਆ ਗਿਆ, ਐ ਐ ਜੇ ਕਰਿਓ।
ਤੇ ਛਡਾ ਦਿੰਦਾ ਤੂੰ। ਤੂੰ ਚੱਟ ਲੈਂਦਾ।
ਓਏ ਉਹ ਚੱਟਣ ਲੱਗੀ।
ਤੈਨੂੰ ਬੰਸੋ ਦਾ ਬੜਾ ਮੋਹ ਹੁੰਦਾ।
ਨਾ, ਬਨਸੋ ਦਾ ਨਾ ਹੁੰਦਾ ਮੈਨੂੰ ਮੋਹ।
ਅਹ ਲੱਗਦਾ ਮੈਨੂੰ।
ਉਹ ਨਹੀਂ।
ਤੇ ਨਲੀ ਚਟਾਈ ਦੇਣੇ ਨੇ ਤੈਨੂੰ।
ਨਾ, ਤੈਨੂੰ ਹੀ ਚਟਾਈ ਹੋਊਗੀ। ਗੱਲਾਂ ਪਤਾ, ਗੱਲਾਂ ਤੂੰ ਪਤਾ ਕਰਕੇ ਆਉਣਾ ਗਾ।
ਹਾਂ ਲੱਗਦਾ। ਗੱਲਾਂ ਨਹੀਂ, ਹੁਣ ਬੀਹੀ ਚ ਰਹੋ, ਵਿਚਾਰੀ ਦਾ ਨਲੀ ਕੱਢਤੀ ਮਾਰ ਮਾਰ ਲਾਪੜੇ।
ਚੱਲ ਫਿਰ ਮੈਂ ਆਉਣਾ ਗਾ, ਤੂੰ ਬਰੋਟੇ ਥੱਲੇ ਬਹਿ ਜਾ ਕੇ ਤੈਨੂੰ ਦੱਸਦਾ ਫਿਰ।
ਚੱਲ ਠੀਕ ਆ।
ਚੱਲ ਚੰਗਾ, ਮੈਂ ਰੋਟੀ ਰੂਟੀ ਖਾ ਕੇ ਆ ਗਿਆ।
ਚੱਲ ਠੀਕ ਆ, ਚੱਲ ਚੰਗਾ।
ਚੰਗਾ।
ਪੱਕੀ ਆ ਆਏ, ਹਾਂ ਪੱਕੀ ਵਾਲੀ ਆਪਣੀ ਆ।
ਆਏ ਆਏ ਪੱਕੀ ਅੜੀ ਵਾਲੀ, ਹਾਂ ਆਏ ਕਰਕੇ ਇਹ ਆਏ।
ਹਾਂ ਹਾਂ, ਚੱਲ ਚੰਗਾ।
ਚੰਗਾ ਚੰਗਾ, ਖਾ ਵੀ ਲਿਆ ਕਰ ਕੁਛ, ਸੁੱਕਦਾ ਹੀ ਜਾਨਾ।
ਉਹ ਖਾ, ਉਹ ਤੈਨੂੰ ਪਤਾ ਹੈਗਾ ਮੈਂ ਢਿੱਲਾ ਹੋਇਆ ਸੀ, ਸੈੱਲ ਜੇ ਘਟ ਗਏ ਸੀ। ਚੱਲ ਚੰਗਾ ਚੰਗਾ ਚੰਗਾ, ਬਾਏ।
ਪੂਰੇ ਵੀ ਕਰ ਲਿਆ ਕਰ। ਚੱਲ ਚੰਗਾ ਚੰਗਾ, ਆਉਣਾ ਮੈਂ। ਲੈ ਦਸ ਮਿੰਟ ਪੈਨੇ ਆ, ਫੇਰ ਜਾਵਾਂਗੇ। ਉਹ ਯਾਰ ਮੈਂ ਸੋਚੀ ਜਾਂਦਾ ਇਹਨੂੰ ਦੱਸਦਾ ਕਿ ਰਹਿਣ ਦਾ। ਜੇ ਦੱਸਦਾ ਤਾਂ ਪੰਗਾ, ਜੇ ਨਾ ਦੱਸਿਆ ਤਾਂ ਪੰਗਾ। ਚਲ ਦੇਖਦੇ ਆਂ, ਦੱਸ ਦਾਂਗੇ, ਭਰਾ ਤਾਂ ਵੀ ਆਪਣਾ। ਸੌਨੇ ਆ, ਚੱਲ ਦਸ ਮਿੰਟ ਹੁਣ।
ਤੇਰਾ ਸਾਲਾ ਮੈਨੂੰ ਬੁਲਾ ਲਿਆ, ਆਪ ਆਇਆ ਨਹੀਂ। ਟਾਈਮ ਕਿੰਨਾ ਹੋ ਗਿਆ? ਮੈਂ ਤਾਂ ਕਾਹਲੀ ਕਾਹਲੀ ਚ ਟੋਪੀ ਵੀ ਭੁੱਲਿਆ ਘਰੇ। ਦੋ ਵੱਜ ਕੇ ਨੌ ਮਿੰਟ ਹੋ ਗਏ। ਆ ਆਉਂਦਾ ਭੜੋਲਾ ਜਾ।
ਹਾਂ,
ਹਾਂ, ਮੈਂ ਤੈਨੂੰ ਗਾਲਾਂ ਕੱਢੀ ਜਾਂਦਾ ਸੀ। ਮੈਂ ਕਿਹਾ ਭੈਣਾ ਮੈਨੂੰ ਬਿਠਾ ਕੇ ਆਇਆ ਹੀ ਨਹੀਂ ਆਪ।
ਉਹ ਬੇਬੇ ਕਹਿੰਦੀ ਦੋ ਮਿੰਟ ਰੋਟੀ ਖਾ ਜਾ ਬਈ, ਫਿਰ ਮੈਂ ਰੋਟੀ ਖਾਣ ਲੱਗ ਗਿਆ।
ਅੱਛਾ ਅੱਛਾ,
ਹੋਰ ਦੱਸ ਫਿਰ।
ਵਧੀਆ, ਤੂੰ ਦੱਸ ਕਾਇਮ ਆ?
ਵਧੀਆ ਵਧੀਆ, ਮੌਸਮ ਵਧੀਆ ਹਨਾ। ਚੱਲ ਚੱਲ ਫਿਰ ਤੂੰ ਦੱਸ
ਕੀ ਦੱਸਾਂ?
ਦੱਸ ਹੋਰ ਕੋਈ ਗੱਲਬਾਤ।
ਕੋਈ ਗੱਲਬਾਤ ਨਹੀਂ, ਤੂੰ ਦੱਸ।
ਉਹ ਮੈਂ ਤਾਂ ਤੈਨੂੰ ਸੱਚ ਐਂ ਦੱਸਦਾ ਸੀ ਯਾਰ, ਪਤਾ ਨਹੀਂ ਕੌਣ ਆਪਣੇ ਆਈ ਆ ਨਵੇਂ ਹੀ ਇੱਥੇ ਪਿੰਡ ਜਿਹੇ ਚ।
ਹਾਂ ਹਾਂ
ਮੈਂ ਦੇਖੀ ਸੀ ਪਹਿਲਾਂ ਤਾਂ ਉੱਥੇ ਸਮਾਨ ਜਿਹਾ ਡੇਗਤਾ, ਫਿਰ ਮੇਰੇ ਵੱਲ ਝਾਕੇ ਨਾਲੇ ਹੱਸੇ।
ਹਾਂ, ਅੱਛਾ, ਹਾਂ ਮੈਨੂੰ ਪਤਾ ਹੀ ਗੱਲ ਤਾਂ ਕੋਈ ਹੈ।
ਉਹ ਨਹੀਂ, ਤੇਰੇ ਤੋਂ ਅੱਗੇ ਯਾਰ ਗੱਲ ਲੁਕੋ ਕੇ ਰੱਖੀ ਆ ਮੈਂ ਕਿਤੇ?
ਤੂੰ ਉੱਥੇ ਹੀ ਰੱਖ ਦਿੰਦਾ ਮੈਨੂੰ, ਨਾਲੇ ਪੱਖੇ ਹੇਠਾਂ ਇੱਥੇ ਭਾਂ ਤੂੰ ਗਰਮੀ ਚ ਮਾਰਦਾ ਮੁੜਕਾ ਹੀ।
ਉਹ ਤੈਨੂੰ ਕੀ ਪਤਾ ਉੱਥੇ ਬੇਬੇ ਆ, ਗਾਲਾਂ ਕੱਢੂਗੀ ਯਾਰ ਘਰੇ।
ਬੇਬੇ ਕੀ ਕਹਿੰਦੀ ਆ?
ਜੇ ਸੁਣ ਗਿਆ ਨਾਲੇ ਮੇਰੇ ਗਾਲਾਂ ਪਵਾਏਗਾ, ਨਾਲੇ ਆਪ ਤਾਂ ਖਾਣੀਆਂ ਹੀ ਖਾਣੀਆਂ ਤੂੰ।
ਚੱਲ ਚੰਗਾ, ਚੱਲ ਹੁਣ ਫਿਰ ਪੂਰੀ ਗੱਲ ਦੱਸ ਮੈਨੂੰ।
ਉਹ ਪੂਰੀ ਗੱਲ ਹੁਣ ਕੀ ਦੱਸਾਂ, ਮੈਨੂੰ ਤਾਂ ਯਾਰ ਸੋਹਣੀ ਲੱਗੀ ਉਹ।
ਅੱਛਾ,
ਹੂੰ। ਨਾ ਐ ਪਤਾ ਲੱਗਦਾ ਵੀ ਵਿਆਹੀ ਵੀ ਆ, ਨਾ ਐ ਪਤਾ ਲੱਗਦਾ ਕੁਆਰੀ ਆ। ਠੀਕ ਜਿਹੀ ਕੋਈ ਆਊ ਹੈ, ਸੋਹਣੀ ਹੈਗੀ, ਮੈਨੂੰ ਤਾਂ ਸੋਹਣੀ ਲੱਗੀ ਯਾਰ।
ਪੂਰੀਆਂ ਪੂਰੀਆਂ ਅੱਖਾਂ ਚੱਖਾਂ ਹੁੰਦੀਆਂ।
ਉਹ ਚੱਲ ਦੇਖਦੇ ਆ।
ਹੂੰ, ਪੂਰਾ ਫੁੱਲ ਮੁਸਕਰੀਆਂ ਹੱਸਦੀ ਆ।
ਹੱਸਦੀ ਆ, ਪਿੱਛੇ ਮੁੜ ਮੁੜ ਝਾਕਦੀ ਸੀ ਊਂ ਤਾਂ।
ਅੱਛਾ, ਐ ਪੂਰੀਆਂ ਅੱਖਾਂ ਚੱਖਾਂ ਪਾਉਂਦੀ ਆ,
ਹੂੰ ਹੂੰ
ਪੂਰੀ ਐਡਵਾਂਸ ਕਰਦੀ ਆ।
ਹੂੰ ਹੂੰ ਹੂੰ। ਹੋ ਆਉਂਦੀ ਓਏ, ਉਹ ਉਹ ਵੇਖ।
ਹਾਂ
ਹਾਂ, ਹੈ ਤਾਂ ਸੋਹਣੀ ਆ।
ਹਾਂ
ਆ ਆਉਂਦੀ ਓਏ।
ਹਾਂ, ਇਹ ਵੀ ਤਾਂ ਸੋਹਣੀ ਆ ਓਏ।
ਹਾਂ,
ਹਾਂ, ਇੰਨਾ ਰੇਤ ਨਿਕਲੀ ਆ।
ਲਿਆ ਮੈਨੂੰ ਫੜਾ ਚਾਬੀ, ਚੱਲ ਵੇ।
ਤੈਨੂੰ ਕਿੱਥੇ ਸਕੂਟਰੀ ਚਲਾਉਣੀ ਆਉਂਦੀ ਆ ਓਏ?
ਉਹ ਚੱਲ,
ਤੂੰ ਪਹਿਲਾਂ ਦੀ ਪਹਿਲਾਂ ਬਾਂਹ ਤੜਾ ਲਈ ਸੀ। ਭਾਨਣਾ ਦੀ ਮੇਰੀ ਸਕੂਟਰੀ।
ਇਹਦੀ ਚਾਬੀ ਕਿੱਥੇ ਲੱਗਦੀ ਹੈ?
ਆ ਪਿੱਛੇ ਓਏ, ਹਾਂ, ਉਹ ਪਿੱਛੇ।
ਚੱਲ ਛੇਤੀ ਲੰਘ ਜੂਗੀ ਉਦੋਂ ਨੂੰ ਤਾਂ।
ਨਹੀਂ ਲੰਘਦੀ, ਆ ਜਾ।
ਚੱਲ ਚੱਲ, ਹਾਂ ਹਾਂ ਚੱਲ,
ਨਾ ਲੰਘਣ ਨਹੀਂ ਦਿੰਦੇ, ਆ ਜਾ। ਆ ਜਾ, ਆ ਜਾ। ਉੱਥੇ ਰਾਹ 'ਚ ਸੁਣਨੇ ਰਾਹ 'ਚ ਇੱਥੇ ਰੋਕ ਲਾ ਮੋਟੇ।
ਇੱਥੇ ਹੀ ਰੋਕ ਲਾ।
ਇੱਥੇ ਰੋਕ ਲੈਣਾ ਨਾ।
ਹਾਂ ਹਾਂ ਹਾਂ, ਆਉਂਦੀ ਨੀ।
ਮੈਂ ਮੈਂ ਗਾਂਹ ਜਾ ਵੜਾਂ ਕਿ ਇੱਥੇ ਬਹਿ ਜਾ?
ਉਹ ਖੜ ਜਾ ਯਾਰ।
ਚੱਲ ਖੜਾ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਹੋ?
ਠੀਕ ਆ, ਵਧੀਆ। ਤੁਸੀਂ?
ਪਹਿਲੀ ਵਾਰ ਦੇਖਿਆ ਇੱਥੇ।
ਮੇਰੀ ਮਾਸੀ ਦਾ ਪਿੰਡ ਹੈ।
ਮਾਸੀ ਦਾ ਪਿੰਡ ਆ।
ਹਾਂ।
ਕੀ ਨਾਮ ਆ ਜੀ ਤੁਹਾਡਾ?
ਹੈ?
ਕੀ ਨਾਮ ਆ?
ਤੁਸੀਂ ਮੇਰੇ ਨਾਂ ਤੋਂ ਕੀ ਲੈਣਾ?
ਨਾਂ ਤਾਂ ਦੱਸ ਦੇ।
ਲੈ, ਨਾ ਕੀ ਕਰਨਾ ਬਸ ਕੇ।
ਐਂ ਕਾਹਤੋਂ ਕਰਦੀ ਆ? ਨਾਂ ਤਾਂ ਯਾਰ ਦੱਸ ਦੇ।
ਵਾਲ ਵੜ ਤੂੰ ਮੇਰੇ ਸੜ ਤੇ।
ਉਹ ਫੇਰ ਦੱਸ ਕੀ ਹੁੰਦਾ?
ਐ ਕੋਈ ਦੇਖ ਲੂਗਾ ਛੱਡੋ।
ਉਹ ਉਸੇ ਮਹੀਨਾ ਆਇਆ ਗੱਲਾਂ ਕਰਦਾ ਆ।
ਗੱਲ ਲੈ ਮਰਨਾ ਗੱਲਾਂ ਕਰਕੇ, ਮੇਰੀ ਮਾਸੀ ਦਾ ਸੁਭਾਅ ਨਹੀਂ ਹੈਗਾ।
ਉਹ ਕੁਛ ਨਹੀਂ ਕਹਿੰਦੀ ਮਾਸੀ ਤੇਰੀ।
ਤੈਨੂੰ ਨਹੀਂ ਪਤਾ, ਮੇਰੀ ਮਾਸੀ ਗਲ ਘੁੱਟ ਕੇ ਦੱਬ ਦੱਬ ਦੂਗੀ ਮੈਨੂੰ, ਗਲ ਘੁੱਟ ਕੇ ਮਾਰ ਦੂਗੀ।
ਉਹ ਨਹੀਂ, ਫੇਰ ਦੱਸ ਕੀ ਹੁੰਦਾ?
ਲੈ,
ਨਾ ਤਾਂ ਦੱਸ ਦੇ ਆਪਦਾ, ਐਂ ਕਾਹਤੋਂ ਕਰਦੀ ਆ?
ਮੇਰਾ ਨਾ ਜੀਤੋ ਆ।
ਜੀਤ।
ਹਾਂ।
ਹੋਰ ਕਿਹੜੇ ਪਿੰਡ ਤੋਂ ਆਖਰ?
ਹੈ?
ਕਿਹੜੇ ਪਿੰਡ ਤੋਂ?
ਹੁਣ ਗਾਹਾਂ ਤੱਕ ਨਾ ਜਾ, ਬਸ ਲਿਸਟ ਨਾ ਪੁੱਛ ਬਸ।
ਹੂੰ,
ਓਕੇ।
ਮੋਟੇ, ਆ ਜਾ, ਆ ਜਾ, ਆ ਜਾ, ਆ ਜਾ, ਚੱਲੀ ਓਏ, ਉਹ ਬੰਦੇ ਆਉਂਦੇ ਆ, ਜਾ ਆ ਜਾ।
ਐਂ ਕਾਹਤੋਂ ਕਰਦੀ? ਉਹ ਯਾਰ ਫੇਰ ਦੱਸ ਕੀ ਔਖਾ।
ਚੱਲੀਏ ਮੋਟੀ,
ਚੱਲ,
ਲੰਘ ਜਾਂਦੇ ਥੋੜਾ ਜਿਹਾ ਗਾਂਹ।
ਉਹ ਚੱਲ, ਕੁਛ ਨਹੀਂ ਹੁੰਦਾ।
ਲੈ ਚਾਚੀ ਕੰਨੀ ਜਾ ਕੇ ਆਉਣੀ ਆ, ਕਹੂਗੀ ਕੌਲੀ ਖੰਡ ਦੀ ਦੇ ਦੇ। ਆ ਖੰਡ ਨੇ ਵੀ ਸਿਖਰ ਦੁਪਹਿਰੀ ਮੁੱਕਣਾ ਸੀਗਾ। ਚੱਲ ਕਿਹੜਾ ਪਤਾ ਲੱਗਦਾ, ਜਿਹਦਾ ਪਾਪਾ ਘਰੇ ਹੁੰਦਾ ਤਾਂ ਲਿਆ ਦਿੰਦਾ। ਚੱਲ ਤੂੰ ਤਾਂ ਇਹ ਦੇ ਕੇ ਰਾਜੀ ਨਹੀਂ ਹੈਗੀ ਚੀਜ਼ ਜਮੀ ਵੀ। ਚੰਗੀ ਭਲੀ ਖ- ਹੁੰਦੀ ਆ, ਉਹਦੀ ਕਹਿ ਦਿੰਦੀ ਹੈ ਹੀ ਨਹੀਂ, ਖੜੀਏ ਜਵਾਬ ਦੇ ਦਿੰਦੀ ਆ। ਚੱਲ ਦੇਖਦੇ ਆ, ਪੁੱਛਦੇ ਆ ਕੀ ਕਹਿੰਦੀ। ਕੁੜੇ ਚਾਚੀ ਘਰੇ ਆ?
ਨੀ ਆ ਜਾ ਬੰਸ ਲੰਘਿਆ।
ਅੰਦਰੇ ਬੋਲੀ ਜਾਂਦੀ ਆ ਚਾਚੀ ਤੂੰ ਤਾਂ।
ਕਿਵੇਂ ਦੁਪਹਿਰੇ ਦੁਪਹਿਰੇ ਗੇੜਾ ਮਾਰਿਆ?
ਨਹੀਂ ਸਾਡੇ ਤਾਂ ਭੈਣੇ ਅੱਜ ਮੁੱਕ ਗਈ ਖੰਡ, ਉਹ ਲੈਣ ਆਈ ਆ।
ਹਾਂ, ਕੋਈ ਨਾ, ਖੰਡ ਤਾਂ ਲੈ ਲਈ, ਬਹਿ ਜਾ।
ਅੱਛਾ, ਹੋਰ ਕਿਵੇਂ, ਲਾਟ ਲੂਟ ਜਾ ਰਹੀ ਹੈ?
ਨੀ ਹੋਰ ਸਾਡੀ ਤਾਂ ਉਹ ਲਾਈਟ ਖਰਾਬ ਹੋ ਰਹੀ ਐ, ਇਹਨੂੰ ਕਹਿ ਕੇ ਹਟੀ ਆਂਗੀ।
ਅੱਛਾ।
ਪਿਆ ਰਹਿੰਦਾ ਸਾਰਾ ਦਿਨ ਗੋਹ ਵਾਂਗੂ। ਇਹਦਾ ਇਹ ਜਿਹਾ ਗੋਹ ਵਾਂਗੂ ਪਿਆ ਗਾ ਲਿਟਿਆ। ਆਖਿਆ ਮੈਂ ਬਿਜਲੀ ਵਾਲੇ ਕੋਲ ਜਾਇਆ।
ਲੈ ਕੰਮ ਲੈ ਕੰਮ ਧੰਦਾ ਕਰ ਲਿਆ ਕਰ, ਪਿਆ ਰਹਿਣਾ ਹੈ।
ਉਹ ਕਿਵੇਂ ਆ ਭਾਬੀ?
ਖਾ ਲਿਆ ਪਿਆ ਵਧੀਆ ਭਾਬੀ।
ਕਦੋਂ ਆਈ ਸੀ?
ਹਾਏ ਵੇ, ਹੁਣੀ ਆਈ ਦੀ ਹਾਂ ਨੂੰ ਮੈਂ ਦੱਸ ਕੇ ਵੇਲੇ ਤੋਂ ਆਈ ਆ।
ਇੰਨੀ ਗੂੜੀ ਨੀਂਦ ਸੁੱਤਾ ਪਿਆ ਸੀ ਤੂੰ।
ਹਾਂ।
ਬਈ ਗੱਲ ਸੁਣ ਸੱਚ ਮੈਨੂੰ, ਆ ਤੇਰੀ ਭਾਬੀ ਖੰਡ ਲੈਣ ਆਈ ਸੀ, ਖੰਡ ਹੈਗੀ ਆਪਣੀ?
ਹੂੰ, ਮੈਨੂੰ ਤਾਂ ਆਪ ਨਹੀਂ ਪਤਾ, ਦੇਖ ਲਾ ਨਾ ਤੂੰ ਜਾ ਕੇ ਬੇਬੇ।
ਤਾਂ ਦੇਖਦੀ ਹਾਂ, ਊਂ ਤਾਂ ਸੌਦਾ ਤਾਂ ਸਾਡੇ ਵੀ ਮੁੱਕਿਆ ਪਿਆ ਸੀ, ਲਿਆਉਣ ਵਾਲਾ ਸੀਗਾ।
ਚੱਲ ਕੋਈ ਨਾ ਚਾਚੀ, ਦੇਖ ਲੈ ਜੇ ਤਾਂ ਹੈਗੀ ਆ ਤਾਂ ਤਾਂ ਭਾਈ ਭੋਰਾ ਦੇ ਦੇ ਚਾਹ ਜੋਗੀ। ਊਂ ਤਾਂ ਹੁਣ ਇਹਦਾ ਪਾਪਾ ਘਰੇ ਹੈ ਨਹੀਂ ਸੀਗਾ ਜੱਸੇ ਦਾ, ਨਹੀਂ ਫਿਰ ਮੈਂ ਉਹ ਤੋਂ ਮੰਗਾ ਲਾਂਦੀ।
ਉਹ ਤਾਂ ਜੱਸੇ ਦਾ ਪਾਪਾ ਤਾਂ ਰੋਜ਼ ਹੀ ਗਿਆ ਰਹਿੰਦਾ ਗਾ।
ਨਹੀਂ ਅੱਜ ਹੋ ਨੈਣਾ ਦੇਵੀ ਵਗ ਗਿਆ ਭੈਣੇ, ਤਾਂ ਕਰਕੇ ਆ, ਨਹੀਂ ਤਾਂ ਮੈਂ ਮੰਗਾ ਲੈਂਦੀ।
ਅੱਛਾ, ਹੂੰ, ਬਾਹਲੇ ਜਾਂਦਾ ਗਾ ਤੀਰਥਾਂ ਤੇ ਹਨਾ।
ਹਾਂ ਬਸ ਚੱਲ।
ਪਰਸੋਂ ਪਤਾ ਨਹੀਂ ਕਹਿੰਦੀ ਸੀ ਕਿੱਥੇ ਗਿਆ ਵਾ, ਅੱਜ ਨੈਣਾ ਦੇਵੀ ਤੁਰ ਗਿਆ।
ਪਰਸੋਂ ਤੈਨੂੰ ਕਿੱਥੋਂ ਮਿਲ ਗਈ ਓਏ?
ਉਹ ਪਰਸੋਂ ਤਾਂ ਗਿਆ ਸੀਗਾ ਉੱਥੇ, ਕੀ ਕਹਿੰਦੇ ਨੇ ਆਪਣੇ ਆੜੀ ਸਰ ਗਿਆ ਦੀ।
ਉਹ ਕਹੀਂ ਤਾਂ ਜਾਂਦੀ ਸੀ, ਤੂੰ ਕੋਲ ਤਾਂ ਬੈਠੀ ਸੀ, ਭੁੱਲ ਤੂੰ ਬੜੀ ਛੇਤੀ ਜਾਨੀ ਆ।
ਚੱਲ ਹੋਰ ਸੁਣਾ ਚਾਚੀ।
ਕੱਲ ਜਦੋਂ ਆਪਣੇ ਚਾਹ ਪੱਤੀ ਲੈਣ ਆਈ ਸੀ ਇਹ।
ਅੱਛਾ, ਉਦੋਂ ਦੱਸ ਕੇ ਗਈ ਸੀ ਤੈਨੂੰ।
ਹੂੰ।
ਤੇ ਹੋਰ ਸੁਣਾ ਚਰਨ, ਕੱਪੜੇ ਕੁੱਪੜੇ ਸੀਮੀ ਆਨੀ ਆ?
ਮੈਂ
ਚੱਲ ਲਿਆ ਦੇ ਬੇਬੇ ਖੰਡ ਜਾ ਕੇ।
ਲੈ ਚਾਚੀ ਪਾ ਦੇ ਭੋਰਾ ਖੰਡ ਦਾ, ਚਾਹ ਜੋਗੀ ਦੇ ਦੀ ਜੀ, ਜ਼ਿਆਦੇ ਨਹੀਂ ਹੈਗੀ।
ਦੇਖਦੀ ਆ ਵੇ ਪੁੱਤ, ਦੇਖਦੀ ਆ ਖੰਡ ਤਾਂ ਮੈਂ ਦੇਖਦੀ ਆ ਜ਼ਰੂਰ। ਰੋਜ਼ ਹੀ ਆ ਜਾਂਦੀ ਹੈ, ਚੱਕਦੀ ਹੈ ਕੌਲੀ ਵੀ ਇੱਥੇ ਦੱਸ ਕੇ ਮਿੱਲ ਲਾਈ ਵੀ ਹੈ ਖੰਡ ਦੀ।
ਲੈ ਮੋਟਿਆ ਤੇਰੀ ਮਾਂ ਨੇ
ਪਤਾ ਨਹੀਂ ਉੱਪਾ ਹੋਊਗਾ, ਅਸੀਂ ਵੀ ਨਹੀਂ ਸੌਦਾ ਲੈ ਕੇ ਆਂਦਾ। ਭਾਬੀ ਸੱਚ ਮੈਂ ਭਾਬੀ ਇੱਕ ਗੱਲ ਸੁਣੀ ਸੀ
ਕਿਹੜੀ ਗੱਲ ਵੇ?
ਪਰਸੋਂ ਜਦੋਂ ਕਹਿੰਦੇ ਬਾਈ ਜਾਂਦਾ ਸੀ ਤੀਰਥ ਸਥਾਨ ਤੇ, ਕਹਿੰਦੇ ਉਹਨੇ ਤੇਰੇ ਰਿੰਗ ਪਾਤੇ।
ਹੂੰ ਮੈਂ ਤਾਂ ਡੱਡੇ ਰੰਗ ਪਾਈ ਫਿਰਦੀ ਆ।
ਓਏ ਉਹ ਰਿੰਗ ਨਹੀਂ, ਕਹਿੰਦੇ ਤੈਨੂੰ ਕੁੱਟਿਆ ਬਾਈ ਨੇ,
ਹਾਂ ਕਿਹਨੇ? ਕਿਹੜਾ ਭੈਣ ਦਾ ਖਸਮ ਕਹਿੰਦਾ ਮੈਨੂੰ ਐ ਦੱਸ ਪਹਿਲਾਂ ਤਾਂ।
ਉਹੀ ਜਿਹੜਾ ਮੇਰੇ ਨਾਲ ਸੁੱਕਾ ਜਿਹਾ ਹੁੰਦਾ।
ਮੈਂ ਦੁਕਾਨ ਵਾਲਾ ਬੇ ਰੁੜ ਜਾਣਾ, ਮਣ ਮਣ ਪੱਕੀ ਦਾ ਭੁੱਕੀ ਖਾਂਦਾ, ਉਹਨੂੰ ਕੀ ਪਤਾ।
ਹਾਂ ਨਾ ਐਵੇਂ ਮਾਰੀ ਜਾਂਦੀ ਆ ਤੂੰ, ਕੁੱਟਿਆ ਦਾ ਹੋਣਾ ਤੈਨੂੰ ਪੱਕਾ।
ਹੂੰ ਉਹ ਕਾਹਨੂੰ ਕੁੱਟਿਆ ਤਾਂ ਉਹੀ ਭਕਾਈ ਮਾਰਦਾ, ਉਹ ਮੇਰੇ ਤੇ ਲੱਗਦਾ ਹੈ। ਕਈ ਵਾਰ ਮੈਂ ਉਹਨੂੰ ਗਾਲਾਂ ਕੱਢੀਆਂ ਨੇ ਤਾਂ ਕਰਕੇ।
ਉਹ ਤਾਂ ਹੀ ਤਾਂ ਸਾਡੇ ਤੋਂ ਖੰਡ ਮੰਗਣ ਆਈ ਆ ਅੱਜ।
ਉਹ ਕਾਹਨੂੰ ਆਈਆਂ ਖੰਡ ਮੰਗਣਾ, ਅੱਜ ਤਾਂ ਮੁੱਕਰੀ ਦੀ ਤਾਂ ਕਰਕੇ ਆਈ ਨਹੀਂ ਤੇਰਾ ਬਾਈ ਘਰੇ, ਨਹੀਂ ਤਾਂ ਮੈਂ ਮੰਗਾ ਲਾਂਦੀ। ਉਹ ਤਾਂ ਮਾਰਦਾ ਸਿਰੇ ਦਾ ਰਿਫੈਂਡ ਬੰਦਾ ਹੈ, ਉਹਨੂੰ ਕੀ ਪਤਾ ਹੈ।
ਕੀ ਹੋ ਗਿਆ?
ਤਾਂ ਹੀ ਤਾਂ ਤਾਂ ਹੀ ਤਾਂ ਉਹ ਘਰੇ ਨਹੀਂ ਖੜਦਾਗਾ, ਲੰਗਰਾਂ ਲੰਗਰਾਂ ਤੇ ਵਗ ਜਾਂਦਾਗਾ ਜਦੋਂ ਘਰੇ ਸੌਦਾ ਹੀ ਹੈ ਨਹੀਂ।
ਨਹੀਂ ਚਾਚੀ ਉਹੀ ਕਹਿੰਦਾ, ਦੇਖੋ ਹੈ ਨਹੀਂ ਦੁਕਾਨ ਵਾਲਾ ਮੁੰਡਾ ਜਿਹੜਾ, ਉਹ ਕਹਿੰਦੇ ਕਹਿੰਦਾ
ਓਹੋ ਗੈਰੀ ਬੇਬੇ।
ਗੈਰੀ।
ਹਾਂ
ਹਾਂ,
ਹਾਂ
ਤੇ ਕਹਿੰਦਾ ਉਹ ਉਹ ਕਹਿੰਦਾ ਵੀ ਭਾਬੀ ਦੇ ਰਿੰਗ ਪਾਤੇ। ਮੈਂ ਕਿਹੜਾ ਰੰਗ? ਤਾਂ ਸਿਰੇ ਦਾ ਬਦਮਾਸ਼ ਆ, ਉਹ ਜਾਣ ਬੁੱਝ ਕੇ
ਨਹੀਂ ਚੱਲ ਕੋਈ
ਉਹ ਯਾਰ ਮੈਂ ਸੁਣਿਆ
ਕਹਿੰਦਾ।
ਨਾ, ਕਦੇ ਨਾ ਕਦੇ ਪਾਏ ਜਾਂਦੇ ਹੁੰਦੇ ਹੈਗੇ।
ਇਹ ਰੋਕਦੀ ਸੀ, ਕਹਿੰਦੀ ਨਾ ਆ, ਉਹ ਵੀ ਵਿਚਾਰਾ ਹੁਣ ਕੀ ਕਰੇ, ਘਰੇ ਤਾਂ ਸੌਦਾ ਹੈ ਨਹੀਂ, ਉਹ ਲੰਗਰ ਚੋਂ ਖਾ ਆਉਂਦਾ।
ਨੀ ਲੈ ਫੜ ਭੈਣੇ ਖੰਡ।
ਲੈ ਚਾਚੀ ਜਾਵਾਂ ਚਾਹ ਕਰਨੀ ਘੁੱਟ।
ਉਹ ਚੱਲ ਕੁਛ ਲਿਆ ਦੇ ਭਾਬੀ ਨੂੰ ਕੁਛ ਚਾਹ ਪਾਣੀ।
ਮੈਂ ਬਸ ਮੈਂ ਤਾਂ ਹੁਣ ਘਰੇ ਹੀ ਪੀ ਲੂੰਗੀ ਜਾ ਕੇ।
ਫਿਰ ਆ ਮੈਂ ਖੰਡ ਕਾਹਨੂੰ ਦੇਣੀ ਸੀਗੀ?
ਆਹੋ
ਜਾ ਚੱਲ ਐ ਕਰ, ਮੈਂ ਠੰਡਾ ਪਿਆ ਨਹੀਂ, ਤੈਨੂੰ ਠੰਡਾ ਲਿਆ ਕੇ ਦਿੰਨੀ ਆ।
ਚੱਲ ਪਿਆ ਦੇ ਭੈਣੇ।
ਹਾਂ ਠੰਡਾ ਲਿਆ ਦੇ।
ਹੋਰ ਵੱਡਾ ਆਇਆ ਭਰਜਾਈ ਦਾ ਇਹ।
ਭਰਜਾਈ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ,
ਉਹੀ ਜੀ ਕਿਹੜੀ ਗੱਲ ਕਰਨੀ ਸੀਗੀ?
ਤੂੰ ਚੱਲ ਬਾਹਰ, ਮੈਂ ਆਇਆ।
ਸੁੱਖ ਵੀ ਐ।
ਆਹੋ ਮੈਂ ਤੈਨੂੰ ਦੱਸੂਗਾ।
ਚੱਲ ਤੇਰੀ ਮਾਂ ਨੂੰ ਕਹਦੇ ਮੈਂ ਠੰਡਾ ਠੁੰਡਾ ਨਹੀਂ ਪੀਂਦੀ, ਮੈਂ ਜਾਂਦੀ ਹਾਂ। ਚੰਗਾ ਆਹੋ
ਹਾਂ ਠੰਡਾ ਤਾਂ ਮੈਂ ਤੈਨੂੰ ਕੋਈ ਨਾ ਪਿਆ ਦੂੰਗਾ। ਹੂੰ ਮੈਂ ਆਉਣਾ ਚੰਗਾ, ਉਹਨੂੰ ਦੱਸ ਕੇ ਆ ਗਿਆ ਬੇਬੇ ਨੂੰ।
ਚੱਲ ਚੰਗਾ, ਕੋਈ ਨਾ ਆ ਜੀ। ਚੰਗਾ ਚੰਗਾ।
ਚੰਗਾ।
ਹੋਰ
ਲੈ ਵਗ ਵੀ ਗਈ ਵੇ ਉਹ।
ਤੇ ਹੋਰ ਉਹ ਕਹਿੰਦੀ ਮੈਂ ਚਾਹ ਬਣਾਉਣੀ ਆ ਜਾ ਕੇ ਘਰੇ, ਉਹਦਾ ਮੁੰਡਾ ਆਇਆ ਵਾ ਘਰੇ ਬੈਠਾ।
ਮੁੰਡਾ ਆਇਆ ਵਾ ਨਾ, ਮੈਨੂੰ ਕਹਿੰਦਾ ਆ ਕੇ ਉਹਨੂੰ ਆ ਕੇ ਕੁਛ ਖਾਣ ਪੀਣ ਨੂੰ ਲਿਆ ਦੇ। ਮਾਂ ਨਾਲ ਹੀ ਮਸਕਰੀਆਂ ਕਰੀ ਜਾਂਦਾ ਰਹਿਣਾ ਸਾਰਾ ਦਿਨ।
ਉਹ ਮਸਕਰੀਆਂ ਕਿੱਥੇ ਬੇਬੇ, ਬਾਇਆ ਚੱਲ ਕੋਈ ਨਾ ਤੂੰ।
ਬਾਏ ਜਾ ਕੋ ਨਾ ਕੰਮ ਕਰ ਲਿਆ ਕਰ।
ਚੱਲ ਚੰਗਾ ਬੇਬੇ, ਮੈਂ ਜਾਣਾ।
ਬੇ ਹੁਣ ਕਿੱਧਰ ਚੱਲ ਪਿਆ?
ਆ ਮੈਂ ਜਾ ਕੇ ਆਉਣਾ ਮੜਾ ਆ।
ਜਾ ਕੇ ਆਉਣਾ ਮੜਾ।
ਤੂੰ ਵੀ ਹੰਬੀ ਰਹਿੰਦੀ ਆ। ਚੱਲ ਕੋਈ ਨਾ, ਤੂੰ ਵੀ ਬਾਹਲਾ ਹੰਬੀ ਰਹਿੰਦੀ ਆ, ਛਡਾਉਨੇ ਆ ਤੇਰਾ ਵੀ ਕੰਮ।
ਬੇ ਮੇਰਾ ਕੰਮ ਤਾਂ ਜਦੋਂ ਸੁਣਾਏਗਾ ਦੇਖੀ ਜਾਊ। ਪਹਿਲਾਂ ਉਧਰ ਮੱਝਾਂ ਕੰਨੀ ਗੇੜਾ ਮਾਰਿਆ।
ਹੂੰ ਉਹ ਕੋਈ ਨਾ, ਮਾਰ ਆਉਣਾ ਗੇੜਾ ਮੱਝਾਂ ਕੰਨੀ ਵੀ।
ਸੰਨੀ ਕਰਦੇ ਖਾ ਖਾ ਪੱਟਣ ਤੇ ਹੋਇਆ ਪਿਆਗਾ।
ਉਹ ਕੋਈ ਨਾ ਕੋਈ ਨਾ।
ਕੋਈ ਨਾ ਕੋਈ ਨਾ ਦਾ ਲੱਗਦਾ ਕੰਮ ਨਹੀਂ ਧੰਦਾ ਨਹੀਂ ਕਰਨਾ ਸਾਰਾ ਦਿਨ। ਆ ਪਤਾ ਨਹੀਂ ਕੌਣ ਆ ਹਾਰਨ ਮਾਰੀ ਜਾਂਦਾ ਸਾਰਾ ਦਿਨ, ਪਾ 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 ਇੱਥੇ ਹੀ ਹੁੰਦੀ ਰਹੂਗੀ। ਪਤਾ ਨਹੀਂ ਕਿਹਦੇ ਆਏ ਆਗੇ, ਇੱਥੇ ਹੀ ਨਾ ਆ ਗਿਆ ਹੋਵੇ ਕੋਈ ਸਾਡੇ। ਦੇਖਾ ਕੌਣ।
ਆ ਮੱਚਣੀ ਲਾਈਟ ਨਹੀਂ ਹੁਣੇ ਜਾਣਾ ਸੀਗਾ। ਗਰਮੀ ਬਾਹਲੀ ਗਰਮੀ, ਪਤਾ ਨਹੀਂ ਲਾਈਟ ਕਦੋਂ ਆਊਗੀ। ਆ ਮਰਨੀ ਲਾਈਟ ਵੀ ਪਤਾ ਨਹੀਂ ਸਿਖਰ ਦੁਪਹਿਰੇ ਕੱਟ ਦਿੰਦੇ ਨੇ। ਨਹੀਂ ਜੇ ਕੱਟਣੀ ਹੁੰਦੀ ਹੱਥੋਂ ਤੜਕੇ ਕੱਟ ਦਿਆ ਕਰੋ, ਸਿਖਰ ਦੁਪਹਿਰ ਦਾ ਬੰਦਾ ਦੋ ਘੜੀ ਆਰਾਮ ਕਰ ਲੇ ਚੱਜ ਨਾਲ।
ਇੱਥੇ ਬਹਿ ਗਈ ਭਾਬੀ।
ਵੇ ਇੱਥੇ ਹੀ ਬਹਿ ਗਈ, ਲਾਈਟ ਭੱਜ ਗਈ। ਬਹਿ ਜਾ ਉਰੇ, ਹੁਣ ਦੱਸ ਕੀ ਕਹਿੰਦਾ ਸੀਗਾ?
ਉਹ ਮੈਂ ਤਾਂ ਤੈਨੂੰ ਐਂ ਗੱਲ ਕਹਿੰਦਾ ਸੀ। ਹਾਏ
ਹੂੰ, ਅਸੀਂ ਜੀ ਕੀ ਗੱਲ ਕਹਿੰਦਾ ਸੀ?
ਦੱਸਦਾ ਕਿ ਰਹਿਣ ਦਾ?
ਵੇ ਜਦ ਹੁਣ ਤਾਂ ਦੱਸਣੀਆਂ ਦੱਸਦੇ ਨਹੀਂ, ਦੱਸਣੀ ਨਾ ਦੱਸ।
ਚੱਲ ਮੈਂ ਤੈਨੂੰ ਐਂ ਕਹਿੰਦਾ ਤਾਂ ਐ ਭਾਬੀ, ਮੇਰੇ ਬੇਬੇ ਹੈਗੀ ਆ ਕੱਬੀ,
ਉਹ ਤਾਂ ਗੱਲ ਤੇਰੀ ਬਿਲਕੁਲ ਠੀਕ।
ਤੇਰਾ ਸੁਭਾਅ ਠੀਕ ਆ ਹਨਾ, ਮੈਂ ਤਾਂ ਤੈਨੂੰ ਤਾਂ ਕਹਿੰਦਾ ਸੀਗਾ। ਤੇ ਆਪਣਾ ਇੱਕ ਕੁੜੀ ਆਈ ਵੀ ਆ, ਨਾ ਤਾਂ ਐਂ ਜੇ ਪਤਾ ਲੱਗਦਾ ਵਿਆਹੀ ਵੀ ਆ ਤੇ ਨਾ ਐਂ ਪਤਾ ਲੱਗਦਾ ਕੁਆਰੀ ਆ।
ਆਹੋ ਆਈ ਹੋਈ ਆ ਉਹਨਾਂ ਦੇ ਕੀ ਕਹਿੰਦੇ ਦੀਪੂ ਕੇ।
ਹਾਂ, ਮੈਨੂੰ ਆ ਗਈ ਪਸੰਦ ਉਹ।
ਆਹੋ ਨੰਗੀ ਆ ਕੱਲ ਮੈਂ ਵੀ ਦੇਖੀ ਦੀ ਬੀਹੀ ਚ, ਉਹ ਦੀਪੂ ਦੀ ਸਾਲੀ ਦੀ ਕੁੜੀ ਐ।
ਠੀਕ,
ਹਾਂ ਉਰੇ ਆਈ ਹੋਈ ਐ।
ਉਹ ਮੈਨੂੰ ਤਾਂ ਸੋਹਣੀ ਲੱਗੀ।
ਬੇ ਸੋਹਣੀ ਕੀ, ਉਹ ਤਾਂ ਪਹਿਲਾਂ ਵਿਆਹੀ ਹੋਈ ਸੀ, ਬੰਦਾ ਘਰ ਵਾਲਾ ਉਹਦਾ ਨਸ਼ੇ ਪੱਤੇ ਕਰਦਾ ਸੀ, ਉੱਥੋਂ ਹੋ ਗਈ ਛੱਡ ਛਡਾ ਉਹਦੀ।
ਉਹ ਫੇਰ ਦੱਸ ਕੀ ਹੁੰਦਾ? ਉਹ ਫੇਰ ਦੱਸ ਕੀ ਹੁੰਦਾਗਾ?
ਲੈ ਤੇਰੀ ਮਾਂ ਨੇ ਤਾਂ ਉਹੀ ਨੀ ਘਰੇ ਪੈਰ ਦਾ ਪਰ ਪਾਉਣ ਦੇਣਾ ਉਹਨੂੰ।
ਉਹ ਤਾਂ ਹੀ ਤਾਂ ਤੈਨੂੰ ਦੱਸਿਆਗਾ।
ਲੈ ਮੇਰੀ ਵੀ ਗੁੱਤ ਨੀ ਪਟਾਵੇਂਗਾ ਤੂੰ ਤਾਂ ਭਾਈ।
ਉਹ ਫੇਰ ਦੱਸ ਕੀ ਹੁੰਦਾ, ਤੂੰ ਹੌਲੀ ਹੌਲੀ ਗੱਲ ਕਰੀ ਨਾ।
ਵੇ ਤੇਰੀ ਮਾਂ ਦਾ ਸੁਭਾਅ ਏ ਭਾਈ ਕੱਬਾ, ਇੱਥੇ ਅਸੀਂ ਜੁੰਡਮ ਜੁੰਡੀਏ ਹੋ ਜਾਈਏ ਸੱਸ ਨੂੰ। ਹਾਂ ਮੈਂ ਇੱਥੋਂ ਨਹੀਂ ਇਹ ਗੱਲ ਹੋਣੀ।
ਉਹ ਕੋਈ ਨਾ, ਤੈਨੂੰ ਸਾਪ ਪਾ ਦਾਂਗੇ। ਕੋਈ ਮੇਰਾ ਤਾਂ ਦਿਲ ਆ ਗਿਆ ਉਹਦੇ ਤੇ, ਐਂ ਕਾਹਤੋਂ ਕਰਦੀ ਭਾਬੀ ਬਣਦੀ ਹੋਏਗੀ।
ਵੇ ਮੇਰੀ ਗੱਲ ਸੁਣ, ਕਿਹੜਾ ਦਿਲ ਆ ਗਿਆ ਮੇਰੇ ਨਾਲ ਇੱਥੇ ਜੁੰਡੇ ਪਟਵਾ ਦੀ ਤੇਰੀ ਮਾਂ ਤੋਂ।
ਉਹ ਦਿਓਰ ਤਾਂ ਭਰਜਾਈਆਂ ਦੇ ਲਾਡਲੇ ਹੁੰਦੇ ਆ, ਹੁਣ ਤੂੰ ਆਏ ਇਹ ਕੰਮ ਨਹੀਂ ਕਰ ਸਕਦੀ ਮੇਰੇ ਪਿਓ ਤੋਂ।
ਮੈਂ ਮੇਰੀ ਗੱਲ ਸੁਣ ਕਰਨ, ਮੇਰਾ ਤਾਂ ਭੋਰਾ ਜੀ ਨਹੀਂ ਕਰਦਾ ਸੀਗਾ, ਪਰ ਮੈਂ ਹੁਣ ਤੇਰੇ ਕਰਕੇ ਗੱਲ ਦੇਖ ਨੂੰ ਛੇੜ ਕੇ ਉਹਦੀ ਮਾਸੀ ਲਵੇ।
ਉਹ ਕੋਈ ਨਾ, ਤੈਨੂੰ ਸਾਫ ਪਾ ਦਾਂਗੇ ਸੋਨੇ ਦੀ।
ਬੇ ਛਾਂਪ ਛੂੰਪ ਦਾ ਤਾਂ ਕੁਛ ਨਹੀਂ ਹੈਗਾ, ਮੈਂ ਤੈਨੂੰ ਦੱਸਾਂ, ਆ ਤੇਰੀ ਮਾਂ ਨੇ ਨਹੀਂ ਮੰਨਣਾ। ਮੈਂ ਤਾਂ ਚੱਲ ਦੇਖ ਲੂੰ ਗੱਲ ਕਰਕੇ।
ਤਾਂ ਹੀ ਤਾਂ ਤੈਨੂੰ ਕਿਹਾ ਹੌਲੀ ਹੌਲੀ ਮਨਾ ਲਾਂਗੇ ਉਹਨੂੰ ਵੀ।
ਫਿਰ ਮਾੜਾ ਮੋਟਾ ਤੂੰ ਤੇਰੀ ਮਾਂ ਨੂੰ ਠੰਡੇ ਪਾ ਲਈ ਚੰਗਾ, ਊਂ ਤਾਂ ਉਹ ਵੱਡੂ ਖਾਊ ਵੱਡੂ ਖਾਊ ਕਰਦੀ ਰਹਿੰਦੀ ਐ।
ਕੋਈ ਨਾ ਕੋਈ ਨਾ, ਮੈਂ ਕਹੂੰਗਾ। ਹੂੰ।
ਚੱਲ ਮੈਂ ਉਹਦੇ ਕੋਲ ਗੱਲ ਛੇੜੂੰਗੀ ਚੰਗਾ, ਦੀਪੂ ਕੋਲ।
ਹੂੰ।
ਉਹ ਤਾਂ ਹੁਣ ਉਹਨਾਂ ਨੇ ਕਰਨਾ ਹੀ ਹੋਣਾ ਰਸਤਾ ਤਾਂ, ਕਿਉਂਕਿ ਪਹਿਲਾਂ ਉਹਦੇ ਘਰ ਵਾਲਾ ਨਸ਼ੇ ਪੱਤੇ ਖਾਂਦਾ ਸੀਗਾ, ਤਾਂ ਕਰਕੇ ਫਿਰ ਉੱਥੇ ਛੱਡ ਛਡਾ ਹੋ ਗਈ, ਫਿਰ ਉਰੇ ਤਾਂ ਲਿਆ ਰੱਖੀ ਇਹਨਾਂ ਨੇ।
ਉਹ ਤਾਂ ਸਿਆਣ ਕੋਈ ਹੋਊਗੀ।
ਹੁਣ ਮੈਨੂੰ ਕੀ ਪਤਾ ਹੁਣ ਸਿਆਣੀ ਆ ਕਿ ਨਹੀਂ ਸਿਆਣੀ, ਦੇਖ ਕੇ ਤਾਂ ਤੂੰ ਕਰ ਲਈ, ਤੂੰ ਕਰ ਲਈ ਤੂੰ ਹੁਣ।
ਪਤਾ ਕਰ ਲਈ ਤੂੰ। ਉਹ ਮੈਨੂੰ ਤਾਂ ਲੱਗੀ ਸੋਹਣੀ, ਕੋਈ ਨਾ ਸਿਆਣੀ ਸੁਣੀ ਤਾਂ ਆਪੇ ਹੀ ਹੋ ਜੂਗੀ ਬਾਅਦ ਚ।
ਵੇ ਸੋਹਣੇ ਦਾ ਕੌੜ ਤੂੰ ਬੇ ਬਥੇਰੇ ਹੁੰਦੇ ਨੇ ਖੇਤਾਂ 'ਚ, ਸੋਹਣੇ ਨੂੰ ਚੱਟ ਲੈ।
ਉਹ ਕੋਈ ਨਾ, ਫੇਰ ਦੱਸ ਕੀ ਹੁੰਦਾ ਜੇ ਦੈਲੀ ਉਹਦੇ ਤੇ ਆ ਗਿਆ ਹੁਣ।
ਚੱਲ ਕੋਈ ਨਾ, ਗੱਲ ਕਰ ਲੂੰਗੀ, ਹੁਣ ਤੂੰ ਵਗ ਜਾ, ਤੇਰੀ ਮਾਂ ਨਾ ਜੇ ਬਾਹਰੋਂ ਨਿਕਲ ਕੇ।
ਚੱਲ ਚੰਗਾ ਫਿਰ, ਪੱਕਾ ਗੱਲ ਕਰ ਲਈ ਚੰਗਾ।
ਆਹੋ ਕਰ ਲੂ ਜਾ।
ਚੰਗਾ ਫਿਰ ਕਰ ਲਈ ਭਰਜਾਈ ਗੱਲ।
ਬੇ ਕਰ ਲੂੰ, ਵਗ ਜਾ। ਆ ਕੁਆਂਟਲ ਦੀ ਤਾਂ ਤੇਰੀ ਦੇਹ ਆ, ਕਿਹੜੀ ਤੇਰੇ ਨੂੰ ਪਸੰਦ ਕਰੂਗੀ ਅਗਲੀ? ਅਗਲੀ ਤੇਰੀ ਸੋਹਣੀ ਸੁਨੱਖੀ ਐ। ਝੋਦਾ ਬਣਾ ਦਿਲ ਆ ਗਿਆ ਇਹਦਾ। ਹੂੰ।